ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਖਾਸ ਹੋਣ ਵਾਲਾ ਆ, ਕਿਉਂਕਿ ਅੱਜ ਪਹਿਲਾਂ ਤਾਂ ਰੱਖੜੀ ਦਾ ਤਿਉਹਾਰ ਹੈ। ਸੋ ਅੱਜ ਰੱਖੜੀ ਦੇ ਤਿਉਹਾਰ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਉਮੀਦ ਕਰਦੇ ਹਾਂ ਕਿ ਬੜੀਆਂ ਹੀ ਖੁਸ਼ੀਆਂ ਦੇ ਨਾਲ ਤੁਸੀਂ ਇਹ ਦਿਨ ਮਨਾਇਆ ਹੋਵੇਗਾ ਤੇ ਸ਼ੁਰੂਆਤ ਵੀ ਜਿਵੇਂ ਦੱਸਿਆ ਸੀ ਕੀਤੀ ਹੋਵੇਗੀ, ਕਿਉਂਕਿ ਜਿਹੜਾ ਤਾਂ ਦਿਲ ਤੋਂ ਪੀਰਾਂ ਨਾਲ ਪਿਆਰ ਪਾ ਲੈਂਦਾ, ਆਪਣੇ ਮੁਰਸ਼ਿਦ ਗੁਰੂ ਦੇ ਨਾਲ ਪਿਆਰ ਪਾ ਲੈਂਦਾ ਹੈ, ਉਹ ਫਿਰ ਸ਼ੁਰੂਆਤ ਆਪਣੇ ਪੀਰ ਤੋਂ ਹੀ ਕਰਦੇ ਨੇ, ਚਾਹੇ ਕੋਈ ਵੀ ਕੰਮ ਕਰਮ ਹੋਵੇ। ਸੋ ਪਰਮਾਤਮਾ ਹਰ ਸਾਲ ਇਹ ਖੁਸ਼ੀਆਂ ਭਰਿਆ ਹੀ ਹਰ ਇੱਕ ਦੀ ਜ਼ਿੰਦਗੀ ਵਿੱਚ ਲੈ ਕੇ ਆਵੇ ਜੀ। ਸੋ ਬਾਕੀ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਹੈ ਕਿ ਜਿਨ੍ਹਾਂ ਦੀ ਰੱਖੜੀ ਅੱਜ ਕਬੂਲ ਹੋਈ ਹੈ, ਪੀਰਾਂ ਨੇ ਕਬੂਲ ਕੀਤੀ ਹੈ ਜੀ, ਉਹਨਾਂ ਨੂੰ ਇਹ ਸੰਕੇਤ ਜ਼ਰੂਰ ਮਿਲੇ ਹੋਣਗੇ ਜੀ। ਸੋ ਜਿਨ੍ਹਾਂ ਨੂੰ ਇਹ ਸੰਕੇਤ ਮਿਲੇ ਆ, ਰੌਲਾ ਪਾਉਣ ਜਾਂ ਦੱਸਣ ਦੀ ਜ਼ਰੂਰਤ ਨਹੀਂ ਹੈ, ਗੁਪਤ ਰੱਖਣਾ ਤੇ ਖੁਸ਼ ਹੋ ਜਾਣਾ ਕਿ ਸਾਡੇ ਮਾਲਕ ਨੇ ਸਾਡੀ ਸੇਵਾ ਨੂੰ ਕਬੂਲ ਕਰ ਲਿਆ ਹੈ। ਸੋ ਆਪਾਂ ਸੰਕੇਤ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਡੇ ਖੇਤਾਂ ਦੇ ਵਿੱਚ ਜਗ੍ਹਾ ਹੈ, ਪਰ ਸਾਨੂੰ ਅੱਜ ਤੱਕ ਇਹ ਨਹੀਂ ਪਤਾ ਕਿ ਜਗ੍ਹਾ ਹੈ ਕਿਹਦੀ ਆ। ਸੋ ਇਹਦੇ ਬਾਰੇ ਪਤਾ ਹੋਵੇਗਾ ਤੇ ਅਸੀਂ ਉਸ ਨਾਲ ਸੇਵਾ ਕਰ ਸਕਾਂਗੇ। ਸੋ ਦੇਖੋ ਜੀ, ਜ਼ਿਆਦਾ ਤੱਕ ਤਾਂ ਜੇਕਰ ਜ਼ਿਮੀਂਦਾਰਾਂ ਦੀ ਗੱਲ ਕਰੀਏ ਤੇ ਖੇਤਾਂ ਦੇ ਵਿੱਚ ਜਗ੍ਹਾ ਸਿੰਘਾਂ ਸ਼ਹੀਦਾਂ ਦੀ ਹੀ ਹੁੰਦੀ ਆ, ਸਿੰਘਾਂ ਸ਼ਹੀਦਾਂ ਦੀ ਹੀ ਸੇਵਾ ਕੀਤੀ ਜਾਂਦੀ। ਬਾਕੀ ਚਿਰਾਗ ਤਾਂ ਰੋਸ਼ਨ ਕਰਦੇ ਹੋਵੋਗੇ, ਸਿਆਣਿਆਂ ਨੂੰ, ਬਜ਼ੁਰਗਾਂ ਨੂੰ ਪੁੱਛੋ, ਘਰਦਿਆਂ ਨੂੰ, ਸੋ ਕਿਤੇ ਨਾ ਕਿਤੇ ਕੋਈ ਨਾ ਕੋਈ ਸੁਰਾਖ ਮਿਲ ਹੀ ਜਾਂਦਾ ਹੁੰਦਾ ਹੈ ਜੀ। ਸੋ ਬਾਕੀ ਜਾਂ ਨਾਗ ਦੀ ਹੁੰਦੀ ਹੈ ਜੀ, ਜ਼ਿਆਦਾ ਤੱਕ ਖੇਤਾਂ ਦੇ ਵਿੱਚ ਬਰਮੀ ਨਿਕਲ ਆਣੀ ਸੇਵਾ ਹੁੰਦੀ ਹੈ, ਅਤੇ ਜਾਂ ਫਿਰ ਸਿੰਘਾਂ ਸ਼ਹੀਦਾਂ ਦੀ ਹੁੰਦੀ ਹੈ। ਸੋ ਦੋਨਾਂ 'ਚੋਂ ਇੱਕ ਦੀ ਸੇਵਾ ਹੁੰਦੀ ਹੈ ਜੀ, ਜ਼ਿਆਦਾ ਕਰਕੇ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਜਾਣੀ ਖੇਤਾਂ ਦੇ ਵਿੱਚ ਦਰਬਾਰ ਬਣਿਆ ਹੈ, ਸੇਵਾ ਹੋ ਰਹੀ ਆ। ਅਤੇ ਬਾਕੀ ਜਿਵੇਂ ਕਰਮ ਕਰ ਰਹੇ ਹੋ ਦਰਬਾਰ, ਜਿਵੇਂ ਕਿ ਕਹਿੰਦੇ ਆ ਕਿ ਸੇਵਾ ਕਰਦੇ, ਜਗ੍ਹਾ ਤਾਂ ਹੈਗੀ ਆ, ਹੁਣ ਜਗ੍ਹਾ ਦੇ ਵਿੱਚ ਸੇਵਾ ਕਿਸ ਢੰਗ ਨਾਲ ਕਰ ਰਹੇ ਹੋ, ਉਹ ਜੋ ਆਪਾਂ ਬਜ਼ੁਰਗਾਂ ਨੂੰ ਦੇਖਿਆ ਹੁੰਦਾ ਰੀਸੋ ਰੀਸ ਉਸੇ ਤਰੀਕੇ ਦੇ ਨਾਲ ਸੇਵਾ ਕਰਦੇ ਹੁੰਦੇ, ਬਸ ਉਸੇ ਤਰੀਕੇ ਨਾਲ ਸੇਵਾ ਕਰਦੇ ਜਾਓ। ਬਾਕੀ ਜੇਕਰ ਤੁਸੀਂ ਪਤਾ ਲਗਾਉਣਾ ਹੀ ਚਾਹੁੰਦੇ ਹੋ ਤੇ ਲਗਾਤਾਰ ਅਰਦਾਸ ਕਰਨੀ ਸ਼ੁਰੂ ਕਰ ਦਿਓ, ਸਮਾਂ ਵੱਧ ਤੋਂ ਵੱਧ ਦਿਓ, ਸੇਵਾ ਕਰੋ, ਜਿਹੜਾ ਵੀ ਨਾਮ ਸ਼ਬਦ ਹੈ ਉਹਨੂੰ ਜ਼ਿਆਦਾ ਸਿਮਰੋ ਅਤੇ ਇੱਕ ਹੀ ਅਰਦਾਸ ਕਰਦੇ ਜਾਓ, ਫਰਿਆਦ ਰੱਖੋ ਅਤੇ ਉਹ ਤੁਹਾਨੂੰ ਕੋਈ ਨਾ ਕੋਈ ਸੰਕੇਤ, ਇਸ਼ਾਰਾ ਜ਼ਰੂਰ ਦੇ ਦੇਣਗੇ ਜੀ, ਆਪਣੇ ਬਾਰੇ ਜ਼ਰੂਰ ਦੱਸ ਦੇਣਗੇ। ਇੱਦਾਂ ਨਹੀਂ ਹੁੰਦੀ ਕਿ ਸੇਵਾ ਕਰੀਏ ਅਤੇ ਉਹ ਆਪਣੇ ਬਾਰੇ ਦੱਸਣ ਨਾ, ਉਹ ਮੂਹਰੇ ਜ਼ਰੂਰ ਆਉਣਗੇ। ਜਦੋਂ ਤੁਸੀਂ ਮਨ ਲਗਾ ਕੇ ਸੇਵਾ ਕਰੋਗੇ ਅਤੇ ਉਹਨਾਂ ਮੂਹਰੇ ਬਹਿ ਕੇ ਬਚਨ ਕਰੋਗੇ।
ਸੋ ਫਿਰ ਤੁਹਾਨੂੰ ਵੀ ਪਤਾ ਚੱਲੇਗਾ ਤੇ ਥੋੜ੍ਹਾ ਰਸਤਾ ਵੀ ਆਸਾਨ ਹੋ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਘਰ ਵਿੱਚ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ ਤੇ ਕਹਿੰਦੇ ਘਰ ਵਿੱਚ ਕਲਾ ਕਲੇਸ਼ ਬਹੁਤ ਹੁੰਦਾ ਹੈ ਤੇ ਸਿਹਤ ਵੀ ਮੇਰੀ ਖੁਦ ਦੀ ਠੀਕ ਨਹੀਂ ਰਹਿੰਦੀ। ਸੋ 21 ਸਾਲ ਉਮਰ ਦੱਸੀ ਹੈ ਜੀ ਇਹਨਾਂ ਨੇ। ਸੋ ਦੇਖੋ ਜੀ, ਕਹਿੰਦੇ ਬਰਕਤ ਵੀ ਨਹੀਂ ਹੈ ਘਰ ਵਿੱਚ। ਸੋ ਕਰਮ ਕਰਦੇ ਜਾਓ, ਲੱਖ ਦਾਤਾ ਪੀਰ ਦੀ ਸੇਵਾ ਕਰਨ ਨਾਲ ਤਾਂ ਇਹ ਸਭ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹੈ। ਜੇਕਰ ਕੋਈ ਇੱਕ ਮੈਂਬਰ ਹੀ ਐਸਾ ਹੈ ਜਿਹੜਾ ਕੋਈ ਨਸ਼ਾ ਪੱਤਾ ਕਰਦਾ ਆ, ਸਤਾਉਂਦਾ ਆ, ਉਹਨਾਂ ਦੇ ਦਿਨ 'ਤੇ ਪਰਹੇਜ਼ ਨਹੀਂ ਰੱਖਦਾ, ਸੋ ਫਿਰ ਇਹ ਮਾਹੌਲ ਘਰ ਵਿੱਚ ਬਣਿਆ ਰਹਿੰਦਾ। ਇੱਕ ਦੀ ਵਜ੍ਹਾ ਨਾਲ ਸਜ਼ਾ ਸਾਰਿਆਂ ਨੂੰ ਮਿਲਦੀ ਰਹਿੰਦੀ, ਕਿਉਂਕਿ ਇੱਕ ਪਾਸੇ ਅਸੀਂ ਉਹ ਨੂਰੀ ਚੀਜ਼ ਨੂੰ ਪੁਕਾਰਦੇ ਹਾਂ ਅਤੇ ਇੱਕ ਪਾਸੇ ਉਹਨਾਂ ਦੀ ਬੇਅਦਬੀ ਕਰਦੇ ਹਾਂ, ਅਤੇ ਫਿਰ ਉਹ ਸਜ਼ਾ ਸਾਰੇ ਪਰਿਵਾਰ ਨੂੰ ਭੁਗਤਣੀ ਪੈਂਦੀ, ਕਿਉਂਕਿ ਮੈਂਬਰ ਇੱਕ 'ਤੇ ਕੋਈ ਦੁੱਖ ਆਵੇਗਾ ਤਾਂ ਸਾਰੇ ਪਰਿਵਾਰ 'ਤੇ ਦੁੱਖ ਆਉਂਦਾ ਹੈ, ਜਾਣੀ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਲਾ ਲਓ, ਅਤੇ ਘਰ ਵਿੱਚ ਕਲਾ ਕਲੇਸ਼ ਬਣਿਆ ਰਹਿੰਦਾ ਆ, ਪੀਰ ਦੀ ਵੀ ਨਾਰਾਜ਼ਗੀ ਰਹਿੰਦੀ ਆ। ਸੋ ਇਹਦੇ ਲਈ ਪਹਿਲਾਂ ਤਾਂ ਬੈਠ ਕੇ ਸਲਾਹ ਦੇ ਨਾਲ, ਇੱਕ ਦੂਸਰੇ ਦੇ ਨਾਲ ਗੱਲ ਕਰਕੇ ਕਰਮ ਕਰਨੇ ਸ਼ੁਰੂ ਕਰੋ, ਸੇਵਾ ਸਿਮਰਨ ਕਰੋ, ਇਹਦੇ ਸਿਰ 'ਤੇ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ। ਅਤੇ ਬਾਕੀ ਜੇਕਰ ਕੋਈ ਲੱਖ ਦਾਤਾ ਪੀਰ ਦੀ ਤੁਹਾਡੇ 'ਤੇ ਨਾਰਾਜ਼ਗੀ ਹੈ ਤੇ ਤੁਸੀਂ ਲਗਾਤਾਰ ਪੰਜ ਨਿਆਜ਼ਾਂ ਦੇ ਸਕਦੇ ਆ। ਪੰਜਾਂ ਨਿਆਜ਼ਾਂ ਦੇ ਵਿੱਚ ਹੀ ਪੀਰ ਦੀ ਨਾਰਾਜ਼ਗੀ ਦੂਰ ਹੋ ਜਾਂਦੀ ਹੈ। ਸ਼ਰਧਾ ਵਿਸ਼ਵਾਸ ਦੇ ਨਾਲ ਨਿਆਜ਼ਾਂ ਦੇਣੀਆਂ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਬਾਬਾ ਜੀ ਮੈਨੂੰ ਮਾਫ ਕਰਨਾ, ਕਹਿੰਦੇ ਕਿ ਮੇਰੇ ਤੋਂ ਗਲਤ ਬੋਲ ਹੋ ਗਿਆ, ਸ਼ਾਇਦ ਗੁੱਸੇ ਦੇ ਵਿੱਚ ਆਪਣੇ ਮਾਲਕ ਨਾਲ ਹੀ ਇਹ ਗੁੱਸੇ ਹੋ ਗਏ ਨੇ, ਨਾਰਾਜ਼ ਹੋ ਗਏ। ਸੋ ਜਦੋਂ ਇਨਸਾਨ 'ਤੇ ਪਰੇਸ਼ਾਨੀ ਆਉਂਦੀ ਆ, ਸੇਵਾ ਕਰਨ ਵਾਲਾ ਇਨਸਾਨ ਖਾਸ ਕਰਕੇ, ਸੋ ਜਦੋਂ ਉਹਦੇ 'ਤੇ ਕੋਈ ਦੁੱਖ ਆਉਂਦਾ, ਪਰੇਸ਼ਾਨੀ ਆਉਂਦੀ ਆ, ਤਾਂ ਫਿਰ ਉਹ ਆਪਣੇ ਮੁਰਸ਼ਿਦ ਦੇ ਨਾਲ ਲੜਦਾ ਹੈ, ਉਹਦੇ ਨਾਲ ਗੱਲਾਂ ਕਰਦਾ ਆ, ਉਹਨੂੰ ਤਾਨੇ ਮਿਹਣੇ ਮਾਰਦਾ ਆ। ਪਰ ਇੱਥੇ ਇੱਕ ਪਾਸੇ ਇਹ ਵੀ ਕਵਾਂਗੇ ਕਿ ਉਹਨਾਂ ਨਾਲ ਨਾਰਾਜ਼ ਹੋਣ ਦਾ ਕੋਈ ਫਾਇਦਾ ਨਹੀਂ। ਉਹ ਪਤਾ ਨਹੀਂ ਸਾਨੂੰ ਕਿੱਡੀਆਂ ਕਿੱਡੀਆਂ ਵੱਡੀਆਂ ਪਰੇਸ਼ਾਨੀਆਂ ਤੋਂ ਬਚਾਉਂਦੇ ਨੇ, ਪਰ ਅਸੀਂ ਦੇਖ ਨਹੀਂ ਸਕਦੇ, ਇਸ ਕਰਕੇ ਸਾਨੂੰ ਖਬਰ ਹੀ ਨਹੀਂ ਹੁੰਦੀ। ਉਹ ਥੋੜ੍ਹੇ ਦੁੱਖ ਵਿੱਚ ਵੱਡਾ ਦੁੱਖ ਸਾਡਾ ਕੱਟ ਦਿੰਦੇ ਨੇ। ਅਤੇ ਦੂਸਰੇ ਪਾਸੇ ਜੇ ਗੱਲ ਕਰੀਏ ਕਿ ਇੱਕ ਵੇਲੇ ਨਾਰਾਜ਼ ਹੋ ਕੇ ਦੂਸਰੇ ਵਕਤ ਮਾਫੀ ਮੰਗ ਲੈਣੀ, ਸੋ ਇਹ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਮਾਪੇ ਦੇ ਨਾਲ ਹੀ ਦੁੱਖ ਸੁੱਖ ਕੀਤਾ ਜਾਂਦਾ। ਜੇਕਰ ਦੁੱਖ ਵਿੱਚ ਆ, ਅਸੀਂ ਮਾਪੇ ਦੇ ਨਾਲ ਹੀ ਸਾਰੀ ਗੱਲਬਾਤ ਕਰਨੀ ਹੁੰਦੀ ਹੈ। ਸੋ ਉਹਨਾਂ ਨੂੰ ਮਾਪੇ ਸਮਝ ਲਓ। ਗੁੱਸੇ ਦੇ ਵਿੱਚ ਜੇ ਬੋਲ ਵੀ ਹੋ ਜਾਂਦਾ ਹੈ, ਇਹ ਸੋਚਣਾ ਆ ਕਿ ਉਹ ਸਾਡੇ ਮਾਪੇ ਆ, ਉਹਨਾਂ ਨਾਲ ਨਹੀਂ ਦੁੱਖ ਸੁੱਖ ਕਰਨੇ ਤਾਂ ਹੋਰ ਕਿਹਦੇ ਨਾਲ ਕਰਨੇ ਆ। ਜੇ ਤੇ ਇਹ ਸੋਚ ਕੇ ਤੁਸੀਂ ਗੁੱਸੇ ਰਾਜੀ ਹੁੰਦੇ ਹੋ ਤਾਂ ਫਿਰ ਕੋਈ ਗੱਲ ਨਹੀਂ, ਪਰ ਜੇਕਰ ਕਹੀਏ ਕਿ ਆਕੜ ਦੇ ਨਾਲ ਜਾਂ ਉਹਨਾਂ ਨੂੰ ਗਲਤ ਬੋਲਣਾ, ਜਿੱਦ ਕਰਨੀ, ਇਹ ਗਲਤ ਗੱਲ ਹੈ ਜੀ। ਸੋ ਇਹਨਾਂ ਦੋਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਨਾ ਜੀ। ਸੋ ਬਾਕੀ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਆ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਜਿਨ੍ਹਾਂ ਨੇ ਆਪਣੀ ਪੀਰ ਤੋਂ ਸ਼ੁਰੂਆਤ ਕੀਤੀ ਹੈ ਜ਼ਿੰਦਗੀ ਦੀ, ਜਾਣੀ ਆਪਣੇ ਪੀਰ ਨੂੰ ਪਹਿਲਾਂ ਮਨਾਇਆ ਹੈ, ਫਿਰ ਰਿਸ਼ਤੇ ਨਿਭਾਏ ਨੇ ਜੀ, ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਵੀਡੀਓ 'ਤੇ ਅਮਲ ਤੁਸੀਂ ਕੀਤਾ ਹੋਇਆ।
ਸੋ ਅੱਜ ਗੱਲ ਕਰੀਏ ਕਿ ਜਿਨ੍ਹਾਂ ਦੀ ਰੱਖੜੀ ਪੀਰ ਨੇ ਕਬੂਲ ਕੀਤੀ ਆ, ਉਹਨਾਂ ਨੂੰ ਸੰਕੇਤ ਕੀ ਕੀ ਦਿੱਤੇ ਗਏ ਆ। ਸੋ ਸਭ ਤੋਂ ਪਹਿਲਾ ਸੰਕੇਤ ਤਾਂ ਇਹੀ ਹੈ ਕਿ ਉਦਮ ਦਿੱਤਾ ਪੀਰ ਨੇ। ਸੋ ਤੁਹਾਡੇ ਮੁਰਸ਼ਿਦ ਨੇ, ਗੁਰੂ ਨੇ ਤੁਹਾਨੂੰ ਅੱਜ ਉਦਮ ਦਿੱਤਾ ਕਿ ਉਦਮ ਨਾਲ ਉੱਠ ਕੇ ਅੰਮ੍ਰਿਤ ਵੇਲੇ ਸੇਵਾ ਕਰੋ ਤੇ ਸਿਮਰਨ ਕਰੋ ਤੇ ਨਾਲ ਬੰਦਗੀ ਦੇ ਨਾਲ ਨਾਲ ਜੋ ਕਰਮ ਕਰਨਾ ਬਣਦਾ ਹੈ ਉਹ ਕਰਮ ਕੀਤਾ। ਸੋ ਇਹ ਸਭ ਤੋਂ ਪਹਿਲਾ ਸੰਕੇਤ ਆ ਕਿ ਉਹ ਮਾਲਕ ਨੇ ਤੁਹਾਨੂੰ ਆਪ ਸੱਦਾ ਦਿੱਤਾ, ਆਪ ਯਾਦ ਕੀਤਾ, ਤਦ ਤੁਸੀਂ ਟਾਈਮ ਨਾਲ ਉੱਠ ਕੇ ਇਹ ਕਰਮ ਕੀਤਾ ਹੈ। ਤੇ ਹੁਣ ਦੂਸਰਾ ਜੋ ਸੰਕੇਤ ਹੈ ਜੀ, ਉਹ ਇਹ ਹੈ ਕਿ ਜਿਸ ਵਕਤ ਤੁਸੀਂ ਰੱਖੜੀ ਬੰਨ੍ਹੀ ਆ ਤੇ ਮਨ ਵਿੱਚ ਜੋ ਤੁਹਾਡੀ ਭਾਵਨਾ ਸੀ, ਸੋ ਉਹ ਪੀਰ ਨੇ ਸਵੀਕਾਰ ਕੀਤੀ ਆ। ਉਹ ਕਿਵੇਂ ਪਤਾ ਚੱਲੇਗਾ? ਜਾਣੀ ਤੁਸੀਂ ਕੁਛ ਮੰਗਿਆ ਪੀਰ ਤੋਂ, ਰੱਖੜੀ ਬੰਨ੍ਹੀ ਆ, ਜਿਵੇਂ ਅਸੀਂ ਆਪਣੇ ਭਾਈਆਂ ਭਰਾਵਾਂ ਦੇ ਰੱਖੜੀ ਬੰਨ੍ਹਦੇ ਹਾਂ ਤੇ ਬਦਲੇ 'ਚ ਸਾਨੂੰ ਕੋਈ ਨਾ ਕੋਈ ਤੋਹਫਾ ਦਿੰਦੇ ਆ। ਸੋ ਇਸੇ ਤਰ੍ਹਾਂ ਜਦੋਂ ਅਸੀਂ ਪੀਰ ਦੇ ਰੱਖੜੀ ਬੰਨ੍ਹਦੇ ਹਾਂ, ਉਹਨਾਂ ਦੇ ਨਾਮ 'ਤੇ ਕਰਮ ਕਰਦੇ ਹਾਂ, ਤਾਂ ਪੀਰ ਵੀ ਉਹ ਹੱਕ ਨਹੀਂ ਰੱਖਦੇ, ਉਹ ਵੀ ਜੋ ਸਾਡੇ ਮਨ ਦਾ ਖਿਆਲ ਹੁੰਦਾ ਹੈ, ਇੱਛਾ ਹੁੰਦੀ ਹੈ, ਉਹ ਪੂਰੀ ਕਰਦੇ ਆ। ਤੇ ਜਿਨ੍ਹਾਂ ਰੂਹਾਂ ਦੀ ਉਹ ਇੱਛਾ ਪੂਰੀ ਕਰਦੇ ਆ, ਉਹਨਾਂ ਨੂੰ ਸੰਕੇਤ ਵੀ ਦਿੰਦੇ ਨੇ ਰੱਖੜੀ ਵਾਲੇ ਦਿਨ। ਸੋ ਜਿਨ੍ਹਾਂ ਨੂੰ ਇਹ ਸੰਕੇਤ ਮਿਲਿਆ ਹੈ ਕਿ ਜੋ ਅਰਦਾਸ ਲਗਾਈ ਹੈ, ਉਹ ਮਨ ਵਿੱਚੋਂ ਇੱਕ ਖਿਆਲ, ਇੱਕ ਆਵਾਜ਼ ਆਈ ਕਿ ਟੈਨਸ਼ਨ ਨਹੀਂ ਲੈਣੀ, ਹੁਣ ਮੈਂ ਅਰਦਾਸ ਕਰ ਦਿੱਤੀ ਹੈ, ਪੀਰ ਨੇ ਸੁਣ ਲਈ ਆ ਤੇ ਇਹ ਪੂਰੀ ਹੋ ਜਾਣੀ ਹੈ। ਜਿਨ੍ਹਾਂ ਦੇ ਮਨ ਵਿੱਚ ਇਹ ਖਿਆਲ ਆਇਆ ਹੈ, ਸਮਝ ਲਓ ਕਿ ਤੁਹਾਡੀ ਸੇਵਾ ਕਬੂਲ ਕਰ ਲਈ ਹੈ। ਸੋ ਇਸ ਕਰਕੇ ਜੋ ਅੰਦਰੋਂ ਇੱਕ ਆਵਾਜ਼ ਆਈ ਆ ਕਿ ਆਹ ਅਰਦਾਸ ਅਸੀਂ ਲਗਾਈ ਆ ਤੇ ਇਹ ਅਰਦਾਸ ਸਾਡੀ ਪੂਰੀ ਹੋ ਜਾਣੀ ਆ, ਤੇ ਸਮਝ ਲਓ ਕਿ ਉਹ ਆਵਾਜ਼ ਕੋਈ ਆਮ ਆਵਾਜ਼ ਨਹੀਂ ਹੈ, ਉਹ ਮੁਰਸ਼ਿਦ ਅੰਦਰ ਬੈਠਾ ਹੋਇਆ ਆ, ਉਹ ਅੰਦਰੋਂ ਹੀ ਆਵਾਜ਼ ਦਿੰਦਾ ਹੈ। ਉਹਨੇ ਆਪ ਤੁਹਾਨੂੰ ਆਵਾਜ਼ ਦੇ ਦਿੱਤੀ, ਪਰ ਜੇਕਰ ਥੋੜ੍ਹਾ ਸਮਾਂ ਵੀ ਲੱਗਣਾ ਹੋਇਆ ਲੱਗੇਗਾ, ਪਰ ਉਹ ਅਰਦਾਸ ਤੁਹਾਡੀ ਕਬੂਲ ਜ਼ਰੂਰ ਹੋਵੇਗੀ। ਤੇ ਜਿਨ੍ਹਾਂ ਨੇ ਇਹ ਵਿਸ਼ਵਾਸ ਰੱਖ ਕੇ ਰੱਖੜੀ ਬੰਨ੍ਹੀ ਹੈ ਕਿ ਪੀਰਾ ਮੇਰਾ ਮਾਂ ਪਿਓ ਭੈਣ ਭਾਈ ਤੂੰ ਹੈ, ਸੋ ਤੂੰ ਹੀ ਮੇਰਾ ਸਹਾਰਾ ਆ, ਸੱਚਾ ਰਿਸ਼ਤਾ ਮੇਰਾ ਤੇਰੇ ਨਾਲ ਹੀ ਆ, ਤੂੰ ਹੀ ਮੇਰਾ ਅਸਲ ਮਾਪਾ ਹੈ, ਤੇ ਫਿਰ ਉਹ ਸਾਰੇ ਹੀ ਰਿਸ਼ਤੇ ਨਿਭਾ ਦਿੰਦਾ ਹੈ, ਆਪ ਫਰਜ਼ ਅਦਾ ਕਰਦਾ ਹੈ। ਜਿੱਥੇ ਜਿਹੜੇ ਰਿਸ਼ਤੇ ਦੀ ਜ਼ਰੂਰਤ ਪੈਂਦੀ ਆ, ਉੱਥੇ ਉਹ ਰਿਸ਼ਤੇ ਤੁਹਾਡੇ ਨਾਲ ਆਪ ਖੜ੍ਹੇ ਕਰ ਦੇਵੇਗਾ, ਜਦੋਂ ਤੁਹਾਨੂੰ ਕਿਸੇ ਵਕਤ ਕਿਸੇ ਰਿਸ਼ਤੇ ਦੀ ਜ਼ਰੂਰਤ ਹੋਵੇਗੀ। ਸੋ ਇਹ ਮਾਲਕ ਦੇ ਨਾਲ ਹੋਣ ਦੇ ਸੰਕੇਤ ਹੁੰਦੇ ਨੇ। ਸੋ ਜਿੱਦਾਂ ਜਿੱਦਾਂ ਦੀ ਅਸੀਂ ਅਰਦਾਸ ਕਰਦੇ ਜਾਂਦੇ ਹਾਂ, ਉਹ ਅਰਦਾਸਾਂ ਨੂੰ ਕਬੂਲ ਵੀ ਕਰਦਾ, ਕਦੇ ਵਿਅਰਥ ਨਹੀਂ ਜਾਂਦੀਆਂ। ਸੋ ਜਿਹੜੇ ਪੀਰਾਂ 'ਤੇ ਵਿਸ਼ਵਾਸ ਰੱਖਦੇ ਆ, ਸੇਵਾ ਕਰਦੇ ਆ, ਇਹਨਾਂ ਗੱਲਾਂ 'ਤੇ ਪਰਖ ਕਰਕੇ ਦੇਖਿਓ ਕਿ ਜਦੋਂ ਕੋਈ ਮੁਸ਼ਕਲ ਆਉਂਦੀ ਹੈ, ਤੁਹਾਡੀ ਮਦਦ ਲਈ ਤੁਹਾਡੇ ਕਹੇ ਤੋਂ ਬਿਨਾਂ ਹੀ ਨਾਲ ਕੋਈ ਖੜ੍ਹ ਜਾਂਦਾ, ਤਾਂ ਸਮਝ ਲੈਣਾ ਕਿ ਉਹ ਮਾਲਕ ਆਪ ਖੜ੍ਹ ਗਿਆ ਹੈ। ਜਿਹਦੇ ਮੂਹਰੇ ਕਦੇ ਬੈਠ ਕੇ ਰੋਏ ਸੀ, ਜਿਹਦੇ ਤੋਂ ਕੁਛ ਮੰਗਿਆ ਸੀ, ਉਹਨੇ ਸਾਡੀ ਝੋਲੀ ਪਾ ਦਿੱਤਾ ਸਭ ਕੁਛ। ਕਹਿੰਦੇ ਕਿ ਮਾਲਕ ਨੂੰ ਕਦੇ ਦਿੰਦਿਆਂ ਨਹੀਂ ਦੇਖਿਆ, ਪਰ ਝੋਲੀ ਭਰੀ ਸਭ ਨੇ ਦੇਖੀ ਆ। ਤੇ ਜਿਨ੍ਹਾਂ ਨੇ ਝੋਲੀ ਭਰੀ ਦੇਖੀ ਆ, ਕਈ ਤਾਂ ਸਮਝ ਜਾਂਦੇ ਨੇ ਯਾਦ ਰੱਖਦੇ ਨੇ ਤੇ ਕਈ ਇਹਨਾਂ ਗੱਲਾਂ ਨੂੰ ਭੁਲਾ ਦਿੰਦੇ ਨੇ, ਪਰ ਕਦੇ ਵੀ ਭੁਲਾਓ ਨਾ। ਜੇਕਰ ਕਦੇ ਕਿਸੇ ਫੱਕਰ ਅੱਗੇ ਝੋਲੀ ਅੱਡੀ ਆ, ਅਰਦਾਸ ਕੀਤੀ ਹੈ ਸੱਚੇ ਦਿਲੋਂ, ਤੇ ਉਹ ਅਰਦਾਸ ਕਬੂਲ ਹੁੰਦੀ ਹੈ, ਤੇ ਉਹ ਗੱਲ ਨੂੰ ਯਾਦ ਰੱਖਣਾ ਤੇ ਜੇ ਕੋਈ ਸੁੱਖਣਾ ਹੈ ਜਾਂ ਕੋਈ ਮਨ ਦੀ ਭਾਵਨਾ, ਉਹ ਪੂਰੀ ਜ਼ਰੂਰ ਕਰਿਆ ਕਰੋ ਜੀ। ਸੋ ਇਹਨਾਂ ਗੱਲਾਂ ਤੇ ਅਮਲ ਕਰਨਾ ਜੀ। ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।